ਸੜਕ ਸੁਰੱਖਿਆ ਫੋਰਸ ਮਸੀਹਾ ਬਣ ਕੇ ਲੋਕਾਂ ਦੀਆਂ ਜਾਨਾਂ ਬਚਾਉਣ ਦੀ ਨੇਕ ਸੇਵਾ ਕਰ ਰਹੀ ਹੈ। ਸੜਕ ਹਾਦਸਿਆਂ ਦੌਰਾਨ ਕੀਮਤੀ ਜਾਨਾਂ ਬਚਾਉਣ ਲਈ ਸੜਕ ਸੁਰੱਖਿਆ ਫੋਰਸ ਦੀ ਸ਼ੁਰੂਆਤ ਕੀਤੀ ਗਈ ਹੈ, ਜਿਸ ਦੇ ਤਹਿਤ ਸੂਬੇ ਦੇ ਵਿੱਚ ਸੜਕ ਹਾਦਸਿਆਂ 'ਚ ਹੋਣ ਵਾਲੀਆਂ ਮੌਤਾਂ ਦੀ ਗਿਣਤੀ 46.76% ਘਟੀ ਹੈ।
ਤੇ ਸਾਡੇ ਰੂਟ ਉੱਪਰ ਅਗਰ ਦੁਰਘਟਨਾ ਹੋ ਜਾਂਦੀ ਹੈ ਜਾਂ ਕੋਈ ਵਾਹਨ ਹਾਦਸਾਗ੍ਰਸਤ ਹੋ ਜਾਂਦੇ ਆ, ਤਾਂ ਸਾਡੀ ਟੀਮ ਵਿਦਇਨ 5 ਜਾਂ 10 ਮਿੰਟਸ ਮੌਕੇ ਤੇ ਪਹੁੰਚਦੀ ਹੈ ਤੇ ਜਿਸ ਹਿਸਾਬ ਦੀ ਵੀ ਲੋੜ ਹੁੰਦੀ ਹੈ, ਅਗਰ ਐਂਬੂਲੈਂਸ ਬੁਲਾਉਣ ਦੀ ਲੋੜ ਪੈਂਦੀ ਹੈ ਤਾਂ ਐਂਬੂਲੈਂਸ ਬੁਲਾਈ ਜਾਂਦੀ ਹੈ, ਨਹੀਂ ਤੇ ਮੌਕੇ ਪਰ ਜ਼ਖਮੀਆਂ ਨੂੰ ਫਸਟ ਏਡ ਦਿੱਤੀ ਜਾਂਦੀ। ਪੰਜਾਬ ਦੇ ਵਿੱਚ ਕਿਸੇ ਵੀ ਜਗ੍ਹਾ ਤੇ ਆਪਣੀ ਤੁਹਾਨੂੰ 112 ਡਾਇਲ ਕਰੋਗੇ, ਤੁਹਾਨੂੰ ਹੈਲਪ ਮਿਲੇਗੀ ਹੀ ਮਿਲੇਗੀ।
ਸੜਕ ਸੁਰੱਖਿਆ ਫੋਰਸ ਦੀ ਸ਼ੁਰੂਆਤ ਕਰਨ ਵਾਲਾ ਪੰਜਾਬ ਦੇਸ਼ ਦਾ ਪਹਿਲਾ ਸੂਬਾ ਹੈ। ਹੁਣ ਤੱਕ ਹੋਏ 30,549 ਸੜਕ ਹਾਦਸਿਆਂ ਦੇ 15,053 ਜ਼ਖਮੀਆਂ ਨੂੰ ਸੜਕ ਸੁਰੱਖਿਆ ਫੋਰਸ ਦੇ ਵੱਲੋਂ ਮੁੱਢਲੀ ਸਹਾਇਤਾ ਪ੍ਰਦਾਨ ਕੀਤੀ ਗਈ ਹੈ ਅਤੇ ਸੜਕ ਹਾਦਸਿਆਂ ਦੇ ਸ਼ਿਕਾਰ ਹੋਏ 18,591 ਜ਼ਖਮੀਆਂ ਨੂੰ ਹਸਪਤਾਲ 'ਚ ਦਾਖਲ ਕਰਵਾਇਆ ਗਿਆ ਹੈ।
ਹਰ 30 ਕਿਲੋਮੀਟਰ ਦੇ ਰੇਡੀਅਸ 'ਚ ਗੱਡੀ ਹੈ, ਜਿੱਥੇ ਵੀ ਜਦੋਂ ਵੀ ਉਹਨਾਂ ਨੂੰ ਕੋਈ ਕਾਲ ਆਉਂਦੀ ਹੈ ਤਾਂ ਉਹਨਾਂ ਦੀ ਐਵਰੇਜ 6 ਮਿੰਟ 20 ਸਕਿੰਟ ਹੈ। ਉਹਦੇ ਵਿੱਚ ਆ ਪਹੁੰਚ ਕੇ ਫਿਰ ਜਿਹੜਾ ਵੀ ਹਸਪਤਾਲ ਨੇੜੇ ਹੈ, ਚਾਹੇ ਸਰਕਾਰੀ ਹੈ, ਪ੍ਰਾਈਵੇਟ ਹੈ, ਉਹਦੇ 'ਚ ਪਹੁੰਚਾ ਦਿਓ ਤੇ ਸਾਰਾ ਜਿਹੜਾ ਪੈਸਾ ਹੈ ਉਹ ਗਵਰਨਮੈਂਟ ਦੇਊਗੀ।
DainikSavera ਦੇਖ ਰਹੇ ਹੋ ਤੁਸੀਂ ਤਾਂ ਮੈਂ ਹਿੰਮਤ ਸਿੰਘ ਦੀਪਾਲ। ਰੱਖੜੀ ਦਾ ਪਵਿੱਤਰ ਤਿਉਹਾਰ ਪੂਰੀ ਦੁਨੀਆ ਦੇ ਵਿੱਚ ਬੜੇ ਹੀ ਉਤਸ਼ਾਹ ਦੇ ਨਾਲ ਮਨਾਇਆ ਜਾ ਰਿਹਾ ਹੈ। ਤਾਂ ਅੱਜ ਦੇ ਦਿਨ ਭੈਣਾਂ ਆਪਣੇ ਵੀਰ ਦੀ ਸੁੰਨੀ ਕਲਾਈ ਦੇ ਉੱਤੇ ਰੱਖੜੀ ਬੰਨ੍ਹ ਕੇ ਤਿਉਹਾਰ ਮਨਾਉਂਦੀਆਂ ਹੋਈਆਂ ਨਜ਼ਰ ਆਉਂਦੀਆਂ ਨੇ। ਔਰ ਇਸੇ ਤਰ੍ਹਾਂ ਗੱਲ ਜੇਕਰ Ludhiana ਸੈਂਟਰਲ ਜੇਲ੍ਹ ਦੀ ਕਰੀਏ ਤਾਂ ਹਰ ਵਾਰ ਦੀ ਤਰ੍ਹਾਂ ਇਸ ਵਾਰ ਵੀ ਭੈਣਾਂ ਨੂੰ ਆਪਣੇ ਭਰਾਵਾਂ ਦੇ ਨਾਲ ਮੁਲਾਕਾਤ ਰੱਖਣ ਦੇ ਲਈ ਸਵੇਰੇ 9 ਵਜੇ ਤੋਂ ਲੈ ਕੇ ਸ਼ਾਮੀ 5 ਵਜੇ ਤੱਕ ਦਾ ਸਮਾਂ ਜਿਹੜਾ ਦਿੱਤਾ ਗਿਆ। ਤਾਂ ਇਸੇ ਵਿਸ਼ੇ 'ਤੇ ਜ਼ਿਆਦਾ ਗੱਲਬਾਤ ਕਰਾਂਗੇ। ਮੇਰੇ ਨਾਲ ਜੇਲ੍ਹ ਸੁਪਰੀਡੈਂਟ ਕੁਲਵੰਤ ਸਿੰਘ ਸਿੱਧੂ ਜੀ ਮੌਜੂਦ ਨੇ। ਕੁਲਵੰਤ ਜੀ, ਕਿਵੇਂ ਦੇਖਦੇ ਹੋ ਅੱਜ ਇੱਕ ਬਹੁਤ ਵਧੀਆ ਉਪਰਾਲਾ ਜਿਹੜਾ ਕਿ ਜੇਲ੍ਹ ਪ੍ਰਸ਼ਾਸਨ ਦੇ ਨਾਲ ਕੀਤਾ ਗਿਆ ਹੈ, ਜਿਹੜਾ ਭਰਾਵਾਂ ਦੇ ਭੈਣਾਂ ਬਾਹਰ ਨੇ ਉਹਨਾਂ ਨੂੰ ਭਰਾਵਾਂ ਦੇ ਨਾਲ ਮਿਲਣ ਦਾ ਮੌਕਾ ਦਿੱਤਾ ਜਾ ਰਿਹਾ ਹੈ। ਤਾਂ 9 ਤੋਂ 5 ਵਜੇ ਦਾ ਟਾਈਮ ਰੱਖਿਆ ਗਿਆ। ਜੇਕਰ ਹੁਣ ਤੱਕ ਦੀ ਗੱਲ ਕਰੀਏ ਤਾਂ ਕਿੰਨੀਆਂ ਭੈਣਾਂ ਭਰਾਵਾਂ ਨੂੰ ਮਿਲ ਚੁੱਕੇ ਔਰ ਕਿਸ ਤਰ੍ਹਾਂ ਦੇ ਜਿਹੜੇ ਕਿ ਇੰਤਜ਼ਾਮ ਨੇ ਉਹ ਕੀਤੇ ਗਏ ਜੇਲ੍ਹ ਪ੍ਰਸ਼ਾਸਨ ਦੇ ਵੱਲੋਂ?
ਅੱਜ ਹਰ ਸਾਲ ਦੀ ਤਰ੍ਹਾਂ ਇਸ ਵਾਰ ਵੀ ਪੰਜਾਬ ਸਰਕਾਰ ਵੱਲੋਂ ਵਿਸ਼ੇਸ਼ ਹਦਾਇਤਾਂ ਆਈਆਂ ਸੀ ਵੀ ਭਰਾਵਾਂ ਅਤੇ ਭੈਣਾਂ ਦੀ ਮੁਲਾਕਾਤ ਦੀ ਡਿਊਟੀ ਵਿੱਚ ਵਿਸ਼ੇਸ਼ ਪ੍ਰਬੰਧ ਕਰਾਏ ਜਾਣ। ਜਿਹੜੇ ਸਾਡੇ ਵੱਲੋਂ ਅਸੀਂ ਚੇਅਰ ਵਗੈਰਾ ਲਾਈਆਂ ਗਈਆਂ, ਜੋ ਵੀ ਮਠਿਆਈ ਦਾ ਪ੍ਰਬੰਧ ਹੈ ਜਾਂ ਬਾਹਰ ਸਿਕਿਉਰਿਟੀ ਦਾ ਪ੍ਰਬੰਧ ਸਾਡਾ ਪੂਰਾ ਕੀਤਾ ਹੋਇਆ, ਅਤੇ ਤਾਂ ਜੋ ਵਧੀਆ ਆਪਣਾ ਜਿਹੜਾ ਤਿਉਹਾਰ ਰੱਖੜੀ ਦਾ ਭੈਣ ਭਰਾ ਦਾ ਇੱਕ ਪਵਿੱਤਰ ਰਿਸ਼ਤੇ ਦਾ ਹੁੰਦਾ, ਉਹ ਮਨਾ ਸਕਣ।
ਹੁਣ ਤੱਕ ਜੇਕਰ ਗੱਲ ਕਰੀਏ ਤਾਂ ਕਿੰਨੇ ਪਰਿਵਾਰ ਮੁਲਾਕਾਤ ਕਰ ਚੁੱਕੇ ਨੇ?
ਹੁਣ ਤੱਕ ਹੁਣ ਘੱਟੋ ਘੱਟ 800 900 ਦੇ ਕਰੀਬ ਮੁਲਾਕਾਤ ਹੋ ਚੁੱਕੀ ਸਵੇਰ ਤੋਂ 9 ਵਜੇ ਤੋਂ ਲੈ ਕੇ। ਹਾਂਜੀ ਹਾਂਜੀ ਹਾਂ, 5 ਵਜੇ।
9 ਵਜੇ ਤੋਂ ਲੈ ਕੇ ਹੁਣ ਦੁਪਹਿਰ ਤੱਕ ਯਾਨੀ ਕਿ 800-900 ਮੁਲਾਕਾਤ, ਤੇ ਸ਼ਾਮ ਤੱਕ ਕੀ ਲੱਗਦਾ ਕਿੰਨੇ ਕੁ ਲੋਕਾਂ ਦੀ ਮੁਲਾਕਾਤ ਹੋਰ ਹੋ ਜਾਵੇਗੀ?
ਇਸ ਹਿਸਾਬ ਨਾਲ ਤਾਂ ਕੋਈ 2000 2200 ਦੇ ਕਰੀਬ ਮੁਲਾਕਾਤ ਹੋ ਜਾਏਗੀ ਸਾਡੀ। ਜਿਹੜੇ ਵੀ ਉਸ ਤੋਂ ਬਾਅਦ ਵੀ ਜੇ ਕੋਈ ਰਹਿ ਗਿਆ, ਉਸ ਦੀ ਮੁਲਾਕਾਤ ਕਰਾਈ ਜਾਵੇਗੀ, ਜਿਹੜਾ ਵੀ ਸਾਡੇ ਕੈਂਪਸ 'ਚ ਆ ਜਾਏਗਾ।
ਤੁਸੀਂ ਪਰਸਨਲੀ ਕਿਸੇ ਭੈਣ ਦੇ ਨਾਲ ਗੱਲਬਾਤ ਕੀਤੀ ਹੈ ਵੀ ਉਹਨਾਂ ਨੂੰ ਕਿਵੇਂ ਦਾ ਮਹਿਸੂਸ ਹੋਇਆ, ਤੁਹਾਡੇ ਇੰਤਜ਼ਾਮ ਕਿਹੋ ਜਿਹੇ ਲੱਗੇ?
ਹਾਂਜੀ, ਸਾਰੇ ਬਹੁਤ ਕਈ ਤਾਂ ਬਹੁਤ ਭੈਣਾਂ ਇਮੋਸ਼ਨਲ ਹੋਈਆਂ ਹੋਈਆਂ ਸੀ ਮਿਲ ਕੇ ਆਪਣੇ ਬ੍ਰਦਰ ਨੂੰ। ਅਤੇ ਸਾਡੀ ਤਾਂ ਇਹੋ ਹੀ ਇਹਨਾਂ ਅੱਗੇ ਹੈਗੀ ਹੈ ਸੁਧਾਰ ਦਾ ਵੀ ਆਪਦਾ ਕ੍ਰਾਈਮ ਛੱਡ ਕੇ ਜਾਣ ਇੱਥੇ ਅਤੇ ਆਪਣੇ ਸਮਾਜ ਦੇ ਵਿੱਚ ਜਾ ਕੇ ਆਪਣੇ ਪਰਿਵਾਰ ਦੇ ਵਿੱਚ ਰਹਿਣ ਅਤੇ ਅਗਲੀ ਰੱਖੜੀ ਜਿਹੜੀ ਆਪਣੀ ਭੈਣ ਨੂੰ ਆਪਣੇ ਘਰ ਵਿੱਚ ਹੀ ਬੰਨੇ, ਇੱਥੇ ਜੇਲ੍ਹ ਆਉਣ ਦੀ ਜ਼ਰੂਰਤ ਨਾ ਪਵੇ।
ਜਿਹੜੇ ਪਰਿਵਾਰਕ ਮੈਂਬਰ ਆਏ ਨੇ ਕੈਦੀਆਂ ਦੇ, ਉਹਨਾਂ ਦੇ ਲਈ ਬਾਹਰ ਬੈਠਣ ਦੇ ਇੰਤਜ਼ਾਮ ਕਿਸ ਤਰ੍ਹਾਂ ਦੇ ਕੀਤੇ ਗਏ ਨੇ? ਕੁਝ ਲੋਕ ਸਾਨੂੰ ਮਿਲੇ ਨੇ, ਉਹ ਕਹਿੰਦੇ ਵੀ ਨਾ ਤਾਂ ਇੱਥੇ ਬੈਠਣ ਦਾ ਕੋਈ ਇੰਤਜ਼ਾਮ ਹੈ, ਨਾ ਪਾਣੀ ਦਾ ਇੰਤਜ਼ਾਮ ਹੈ, ਸ਼ੈੱਡ ਥੱਲੇ ਕਹਿੰਦੇ ਗੱਡੀਆਂ ਖੜੀਆਂ, ਜਦਕਿ ਇੱਥੇ ਲੋਕ ਬਹਿ ਸਕਦੇ ਛਾਵੇਂ।
ਐਕਚੁਅਲੀ ਜਿਹੜਾ ਪ੍ਰਬੰਧ ਹੈ ਉਹ ਪਰਲੇ ਪਾਸੇ ਸਾਈਡ 'ਤੇ ਆ, ਉੱਥੇ ਜਾ ਕੇ ਬੈਠ ਨਹੀਂ ਰਹੇ, ਇਹ ਅੱਗੇ ਸਾਹਮਣੇ ਇੱਥੇ ਦੇ ਖਲੋਤੇ ਹੋਏ ਆ। ਜਦੋਂ ਕਿ ਪ੍ਰਬੰਧ ਸਾਡਾ ਪਰਲੇ ਪਾਸੇ ਸਾਈਡ 'ਤੇ ਕੁਰਸੀਆਂ ਵੀ ਲੱਗੀਆਂ ਹੋਈਆਂ, ਪਾਣੀ ਦਾ ਪ੍ਰਬੰਧ ਸਾਰਾ ਕੀਤਾ ਆ, ਪਰ ਇਹ ਉੱਥੋਂ ਉੱਠ ਕੇ ਆ ਕੇ ਇੱਥੇ ਖੜ੍ਹੇ ਹੋਏ ਆ। ਇਹਨੂੰ ਅਸੀਂ ਕਹਿ ਰਹੇ ਸਾਡਾ ਸਾਰਾ ਪੂਰਾ ਪ੍ਰਬੰਧ ਕੀਤਾ, ਸਾਰਾ ਪ੍ਰਬੰਧ ਕੀਤਾ ਗਿਆ ਸਾਡਾ।
ਯਾਨੀ ਕਿ ਜੇਲ੍ਹ ਪ੍ਰਸ਼ਾਸਨ ਦੇ ਵੱਲੋਂ ਇੰਤਜ਼ਾਮ ਪੁਖਤਾ ਕੀਤੇ ਗਏ ਨੇ।
ਹਾਂਜੀ,
ਤਾਂ ਕੈਦੀਆਂ ਨੂੰ ਤੁਸੀਂ ਕੀ ਮੈਸੇਜ ਦੇਣਾ ਚਾਹੋਗੇ ਜਾਂ ਫਿਰ ਉਹਨਾਂ ਦੇ ਪਰਿਵਾਰਾਂ ਨੂੰ?
ਅਸੀਂ ਤਾਂ ਇਹੋ ਪਰਿਵਾਰ ਦਿੰਦੇ ਜੀ ਇੱਥੋਂ ਆਪਣਾ ਪੂਰਾ ਸੁਧਾਰ ਜੇਲ੍ਹ ਦੇ ਵਿੱਚ। ਸਾਡਾ ਤਾਂ ਇਹ ਡਿਊਟੀ ਹੈ ਵੀ ਇਹਨਾਂ ਨੂੰ ਸੁਧਾਰ ਕੇ ਪੂਰਾ ਸਮਾਜ ਦੇ ਵਿੱਚ ਜਾ ਕੇ ਆਪਣਾ ਵਿਚਰਨ, ਆਪਣੇ ਪਰਿਵਾਰ ਵਿੱਚ ਰਹਿਣ ਅਤੇ ਪ੍ਰਦੇਸ਼ ਦੀ ਤਰੱਕੀ ਲਈ ਕੰਮ ਕਰਨ। ਅਗਲੀ ਰੱਖੜੀ ਜਿਹੜੀ ਆਪਣੇ ਪਰਿਵਾਰ ਨਾਲ ਜਾ ਕੇ ਬੰਨ੍ਹਣ। ਹਾਂਜੀ, thank you.
ਬਿਲਕੁਲ, ਇਹ ਸਨ ਜੇਲ੍ਹ ਸੁਪਰੀਡੈਂਟ ਕੁਲਵੰਤ ਸਿੰਘ ਸਿੱਧੂ ਜੀ, ਜਿਨ੍ਹਾਂ ਦੇ ਵੱਲੋਂ ਪੂਰੇ ਇੰਤਜ਼ਾਮ ਨੇ ਜਿਹੜੇ ਕਿ ਉਹ ਬਰੀਕੀ ਦੇ ਨਾਲ ਦੱਸਿਆ ਗਿਆ ਕਿਸ ਤਰ੍ਹਾਂ ਦੇ ਇੰਤਜ਼ਾਮ ਕੀਤੇ ਗਏ ਨੇ, ਔਰ ਨਾਲ ਦੀ ਨਾਲ ਇੱਕ ਮੈਸੇਜ ਵੀ ਦਿੰਦੇ ਹੋਏ ਨਜ਼ਰ ਆ ਰਹੇ ਨੇ, ਕ੍ਰਾਈਮ ਛੱਡੋ ਤਾਂ ਜੋ ਅਗਲੀ ਰੱਖੜੀ ਹੈ ਜਿਹੜੀ ਤੁਸੀਂ ਆਪਣੇ ਪਰਿਵਾਰਾਂ ਦੇ ਨਾਲ ਘਰਾਂ ਦੇ ਵਿੱਚ ਬੈਠ ਕੇ ਮਨਾ ਸਕੋ। ਕੈਮਰਾ ਪਰਸਨ ਸਲਮਾਨ ਦੇ ਨਾਲ ਹਿੰਮਤ ਸਿੰਘ ਦੀਪਾਲ, DainikSavera, Ludhiana.